ਇੱਕ ਥਾਂ ਤੋਂ ਦੂਸਰੀ ਥਾਂ ਜਾ ਰਹੇ ਹੋ ਜਾਂ ਤੁਹਾਨੂੰ ਮਲੇਰਕੋਟਲੇ ਤੋਂ ਪੰਚਕੂਲੇ ਵੀ ਜਾਣਾ ਪੈਂਦਾ ਕਈ ਵਾਰ, ਐਸਆਈਟੀ ਦੀ ਜਾਂਚ ਚੱਲ ਰਹੀ ਹੈ, ਤੁਹਾਨੂੰ ਬੁਲਾਉਂਦੇ ਹੋਣਗੇ, ਫਿਰ ਬਿਨਾਂ ਸਿਕਿਉਰਿਟੀ ਤੋਂ ਹੀ ਜਾ ਰਹੇ ਹੋ?
ਸਰ ਆਈਂ ਜਾਂਦਾ ਜੀ, ਮੈਂ ਤਾਂ ਸ਼ਹਿਰ 'ਚ ਵੀ ਐਂ ਫਿਰਦਾ, ਜਿੱਥੇ ਜਾਣਾ ਉੱਥੇ ਬਿਨਾਂ ਸਿਕਿਉਰਿਟੀ ਤੋਂ ਜਾਂਦਾ।
ਹੂੰ ਹੂੰ
ਜੇ ਕੋਈ ਆਪਣੇ ਕੰਮ ਕਾਰ, ਦੇਖੋ ਕਾਰੋਬਾਰੀ ਬੰਦਾ ਆਪਣੇ ਉਸ ਨਹੀਂ ਜਾਂਦੇ ਜੀ ਸਾਰੇ ਬਾਹਰ।
ਹੂੰ
ਉਹਦੀ ਉਹਦੀ ਰੱਬ ਦੀ ਨਿਗਾਹ ਹੈਗੀ ਆਪਣੇ 'ਤੇ, ਉਹੀ ਉਹਦੇ ਆਸਰੇ ਚੱਲ ਚੱਲ ਰਿਹਾ ਜੀ ਕੰਮ।
ਹੂੰ ਨਹੀਂ, ਇਹ ਮਤਲਬ ਤੁਹਾਨੂੰ ਪਰਸਨਲੀ ਕਾਲ ਆ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਮੈਸੇਜ ਕਰ ਰਹੇ ਨੇ ਲੋਕ?
ਸਰ ਸੋਸ਼ਲ ਮੀਡੀਆ 'ਤੇ ਮੈਸੇਜ ਕਰ ਰਹੇ ਨੇ, ਕੋਈ ਕਹਿੰਦਾ ਵੀ ਸਿੱਧੇ ਟੱਕਰਾਂਗੇ, ਕੋਈ ਕਹਿੰਦਾ ਵੀ ਇਹਦਾ ਕੰਡਾ ਕੱਢਣਾ ਪਊ, ਕੋਈ ਕੁਛ ਬੋਲਦਾ। ਇਹਦੇ ਜਿਹੜੇ ਅਨਿਆਈ ਨੇ ਲੋ ਪਬਲਿਕ, ਜਿਹੜਾ ਮਲੇਰਕੋਟਲਾ ਮਲੇਰਕੋਟਲਾ ਸਾਰਾ ਦਾ ਸਿਰ 'ਤੇ ਹੱਥ ਆ, ਠੀਕ ਹੈ ਨਹੀਂ, ਪਰ ਜਿਹੜੇ ਅਨਿਆਈ ਨੇ ਉਹ ਆਹ ਗੱਲਾਂ ਬੋਲਦੇ ਨੇ ਅਤੇ ਲੋਕਾਂ ਨੂੰ ਵੀ ਕਹਿੰਦੇ ਨੇ ਵੀ ਦੇਖਿਓ ਆਹ ਕੀ ਹੋਣਾ।
ਹੂੰ ਹੂੰ ਹੂੰ
ਉਹ ਸਾਡੇ ਰਿਸ਼ਤੇਦਾਰਾਂ ਨੂੰ, ਮੇਰੇ ਦੋਸਤਾਂ ਨੂੰ ਉਹਨਾਂ ਬੜਾ ਡਰਾ ਡਰਾਅ ਦੇ ਵਿੱਚੋਂ ਕ ਕਰਿਆ ਪਿਆ ਵੀ ਇਹਦੇ ਨਾਲ ਪਤਾ ਨਹੀਂ ਕੀ ਇਹਨੇ ਗੁਨਾਹ ਕਰ ਲਿਆ ਵੀ ਜਿਹੜਾ ਇਹਨੂੰ ਉਹਦੀ ਉਹ ਮਿਲਣੀ, ਵੀ ਮੈਨੇ ਕੁਛ ਗੁਨਾਹ ਕਰ ਲਿਆ ਹੁੰਦਾ।
ਹੂੰ ਹੂੰ
ਮੈਂ ਤਾਂ ਸਿਰਫ ਆਪਣੇ ਜਿਹੜਾ ਸ ਸਾਡਾ ਸੰਵਿਧਾਨ, ਸਾਡਾ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਹੈ, ਉਹਨੇ ਮੈਨੇ ਤਾਂ ਮੰਨਦੇ ਹੋਏ ਇੱਕ ਦਰਖਾਸਤ ਦਿੱਤੀ ਆ।
ਪਰਿਵਾਰ ਜਾਂ ਫਿਰ ਤੁਹਾਡੇ ਜਿਹੜੇ ਯਾਰ ਦੋਸਤ ਨੇ, ਉਹ ਕੀ ਕਹਿੰਦੇ ਨੇ ਇਸ ਮਾਮਲੇ ਤੇ?
ਉਹੀ ਗੱਲ, ਡਰੇ ਹੋਏ ਨੇ ਜੀ ਵੀ ਤਾਂ ਤਾਂ ਕੁਛ ਵੀ ਹੋ ਸਕਦਾ।
ਹੂੰ।